ਪੰਜਾਬੀਓ, ਸਤਿ ਸ੍ਰੀ ਅਕਾਲ। ਕੈਨੇਡਾ ਦੇ ਵਿੱਚੋਂ ਆਗੂ ਜਗਮੀਤ ਸਿੰਘ ਜਿਹੜਾ ਕਿ ਇੱਕ ਗੋਰੇ ਦੇ ਨਾਲ ਭਿੜ ਗਏ ਨੇ। ਬੜੀ ਵੱਡੀ ਅਪਡੇਟ ਆ ਰਹੀ ਹੈ ਕੈਨੇਡਾ ਦੇ ਵਿੱਚੋਂ, ਜਿਹੜੀ ਕਿ ਪੰਜਾਬ ਦੇ ਸਿੱਖਾਂ ਲਈ ਤੇ ਸਾਰੇ ਜਿੰਨੇ ਵੀ ਮੈਂ ਕਹਿੰਦਾ ਵੀ ਹਿੰਦੁਸਤਾਨ ਦੇ ਵਿੱਚ ਬਾਹਰਲੇ ਵਿਦੇਸ਼ਾਂ ਤੇ ਇੱਕ ਸਿੱਖ ਵਸਦੇ ਨੇ, ਉਹਨਾਂ ਲਈ ਇੱਕ ਬੜੇ ਗਰਵ ਦੀ ਗੱਲ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇੱਕ ਗੋਰੇ ਨੇ ਕੋਈ ਅਨਾਪ ਸ਼ਬਦ ਬੋਲੇ ਤਾਂ ਮੰਨ ਲਓ ਉਹਨਾਂ ਨੇ ਫਿਰ ਉਹਨੂੰ ਟੱਕਰ ਦਿੱਤੀ। ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਊਂਗਾ ਲਾਈਵ ਕਿ ਉਹਨਾਂ ਨੇ ਕਿਹਾ ਕੀ ਸੀ। ਜਿਹੜੇ ਗੋਰੇ ਸੀ ਤਾਂ ਉਹਨਾਂ ਨੇ ਇੱਕ ਤਰ੍ਹਾਂ ਦਾ ਉਹ ਬਦਲਾ ਵੀ ਲੈ ਰਹੇ ਨੇ, ਜਿਵੇਂ ਇੱਕ ਸਿੱਖ, ਖਾਸ ਕਰਕੇ ਸਿੱਖ ਜਿਹੜੇ ਚਿਹਰੇ ਨੇ, ਇਹਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ। ਤਾਂ ਸਿੱਖ ਆਗੂ ਜਗਮੀਤ ਸਿੰਘ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਆ ਕੈਨੇਡਾ ਦੇ ਵਿੱਚ, ਤੁਸੀਂ ਪਹਿਲਾਂ ਹੀ ਜਾਣਦੇ ਹੋ, ਪਰ ਅੱਜ ਜਿਹੜਾ ਕਿ ਗਰਵ ਵਾਲੀ ਗੱਲ ਆ ਸਾਡੇ ਪੰਜਾਬ ਦੇ ਸਿੱਖਾਂ ਲਈ ਤੇ ਪੰਜਾਬ ਦੇ ਲੋਕਾਂ ਲਈ, ਪੂਰੇ ਹਿੰਦੁਸਤਾਨ ਲਈ, ਕਿਉਂਕਿ ਹਿੰਦੁਸਤਾਨ ਦੀ ਧਰਤੀ ਤੋਂ ਬੰਦੇ ਨੇ ਜਾ ਕੇ ਐਡਾ ਵੱਡਾ ਨਾਮ ਹਾਸਲ ਕਰਨਾ ਤੇ ਸਿੱਖਾਂ ਦਾ ਸਿਰ ਉੱਚਾ ਕਰਨਾ ਬਹੁਤ ਵੱਡੀ ਗੱਲ ਆਪਣੇ ਆਪ ਦੇ ਵਿੱਚ ਇੱਕ ਇਹ ਅਹਿਮ ਸਵਾਲ ਹੈ। ਤਾਂ ਮੈਂ ਤੁਹਾਨੂੰ ਉਹ ਖੁਸ਼ਖਬਰੀ ਦਿਖਾਊਂਗਾ ਜਿਹੜੀ ਕਿ ਇੱਕ ਗੋਰਿਆਂ ਨੇ ਘੇਰ ਕੇ ਉਹਨੂੰ ਕੁਝ ਕਹਿ ਰਹੇ ਸੀ, ਉਹ ਅੰਗਰੇਜ਼ੀ ਦੇ ਵਿੱਚ ਸੀ, ਆਪਾਂ ਨੂੰ ਨਹੀਂ ਸਮਝ ਲੱਗੀ, ਪਰ ਗੱਲ ਇਹ ਹੈ ਵੀ ਗੱਲ ਇਹੀ ਹੈ ਵੀ ਉਹਨੂੰ ਕੁਝ ਕਹਿ ਰਹੇ ਸੀ ਤਾਂ ਉਹਨਾਂ ਨੇ ਅੱਗੋਂ ਜਦੋਂ ਧਮਕਾਇਆ ਤਾਂ ਖੁਦ ਹੀ ਆਪ ਹੀ ਮੈਦਾਨ ਦੇ ਵਿੱਚ ਉਤਰ ਗਏ ਨੇ, ਕਿਉਂਕਿ ਜਿਹੜੇ ਨਾਲ ਦੇ ਗਨਮੈਨ ਆ ਉਹ ਵੀ ਖੜੇ ਦੇਖੀ ਜਾਂਦੇ ਸੀ, ਉਹਨਾਂ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ। ਤਾਂ ਮੈਂ ਚਾਹੂੰਗਾ ਤੁਸੀਂ ਇਹ ਵੀਡੀਓ ਦੇਖੋ, ਜਿਹੜਾ ਕਿ ਇੱਕ ਡੇਢ ਮਿੰਟ ਦਾ ਵੀਡੀਓ ਹੈ, ਇਹਦੇ ਵਿੱਚ ਤੁਹਾਨੂੰ ਉਹ ਨਜ਼ਰ ਆਊਗੀ ਗੱਲ ਜਿਹੜੀ ਕਿ ਜਗਮੀਤ ਸਿੰਘ ਨੇ ਸਾਡੇ ਸਿੱਖਾਂ ਨੌਜਵਾਨਾਂ ਦੀ ਸਿਰ ਉੱਚਾ ਕਰਨ ਵਾਲੀ ਜਿਹੜੀ ਕਿ ਗੱਲ ਕਰੀ ਹੈ, ਬੜੇ ਗੌਰ ਵਾਲੀ ਗੱਲ ਹੈ, ਬੜੇ ਗਰਵ ਵਾਲੀ ਗੱਲ ਹੈ। ਤਾਂ ਮੈਂ ਚਾਹੂੰਗਾ ਤੁਸੀਂ ਜਿਹੜੇ ਕਿ ਇਹ ਵੀਡੀਓ ਆ ਇਹ ਜ਼ਰੂਰ ਇੱਕ ਇੱਕ ਪੰਜਾਬੀ ਤੇ ਇੱਕ ਤੁਸੀਂ ਪਹੁੰਚਾਉਣੀ ਹੋਵੇ, ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਇੱਕ ਜਦੋਂ ਸਿੱਖ ਕੋਈ ਆਪਣਾ ਸਿੱਖ ਨੌਜਵਾਨ ਜਾ ਕੇ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਪੰਜਾਬ ਦਾ ਨਹੀਂ ਬਲਕਿ ਸਾਰੇ ਦੇਸ਼ ਦਾ, ਪੂਰੇ ਹਿੰਦੁਸਤਾਨ ਦਾ ਸਿਰ ਉੱਚਾ ਕਰ ਦਿੰਦਾ ਤਾਂ ਆਪਣੇ ਲਈ ਗੌਰਵ ਦੀ ਹੀ ਗੱਲ ਹੁੰਦੀ ਆ ਪੰਜਾਬੀਓ। ਤਾਂ ਮੈਂ ਚਾਹੂੰਗਾ ਇੱਕ ਇੱਕ ਭੈਣ ਭਰਾ ਕੋਲੇ ਵੀਡੀਓ ਪਹੁੰਚਣੀ ਚਾਹੀਦੀ ਹੈ। ਪਹਿਲਾਂ ਤੁਸੀਂ ਧਿਆਨ ਦੇ ਨਾਲ ਇਸ ਪੂਰੀ ਗੱਲਬਾਤ ਨੂੰ ਦੇਖੋ ਤੇ ਸੁਣੋ।
ਕੈਨੇਡੀਅਨ ਸੰਸਦ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਕੁਝ ਮੁਜ਼ਾਹਰਾਕਾਰੀ ਐਨਡੀਪੀ ਆਗੂ ਜਗਮੀਤ ਸਿੰਘ ਦੇ ਪਿੱਛੇ ਪੈ ਗਏ ਅਤੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦਿਆਂ ਭ੍ਰਿਸ਼ਟਾਚਾਰੀ ਕਹਿਣ ਲੱਗੇ। ਜਗਮੀਤ ਸਿੰਘ ਨੇ ਮੁਜ਼ਾਹਰਾਕਾਰੀਆਂ ਦਾ ਟਾਕਰਾ ਕੀਤਾ ਤਾਂ ਉਹਨਾਂ ਦੀ ਸੁਰ ਨਰਮ ਹੋ ਗਈ ਅਤੇ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੀ ਹੋਣ ਤੋਂ ਸਾਫ਼ ਮੁੱਕਰ ਗਏ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੈਨੇਡੀਅਨ ਸੰਸਦ ਦੀ ਪਾਰਕਿੰਗ ਵਿੱਚੋਂ ਬਾਹਰ ਆ ਰਹੇ ਜਗਮੀਤ ਸਿੰਘ ਦਾ ਪਿੱਛਾ ਹੋਣ ਲੱਗਦਾ ਹੈ ਅਤੇ ਘੱਟੋ-ਘੱਟ ਦੋ ਜਣੇ ਭ੍ਰਿਸ਼ਟਾਚਾਰੀ ਭ੍ਰਿਸ਼ਟਾਚਾਰੀ ਕਹਿੰਦੇ ਹੋਏ ਐਨਡੀਪੀ ਆਗੂ ਦੇ ਪਿੱਛੇ ਜਾਣ ਲੱਗਦੇ ਨੇ। ਦੋਹਾਂ ਵਿੱਚੋਂ ਇੱਕ ਜਗਮੀਤ ਸਿੰਘ ਨੂੰ ਸਵਾਲ ਕਰਦਾ ਹੈ ਕਿ ਜਸਟਿਨ ਟਰੂਡੋ ਦੀ ਸਰਕਾਰ ਵਿਰੁੱਧ ਬੇਵਸਾਹੀ ਮਤਾ ਆਉਣ ਤੇ ਕੀ ਉਹ ਮਤੇ ਦੀ ਹਮਾਇਤ ਕਰਨਗੇ? ਇਸੇ ਦੌਰਾਨ ਜਗਮੀਤ ਸਿੰਘ ਮੁਜ਼ਾਹਰਾਕਾਰੀਆਂ ਵੱਲ ਮੁੜਦੇ ਹੋਏ ਦਬਕਾ ਮਾਰਦੇ ਨੇ ਕਿ ਕੌਣ ਗਲਤ ਬੋਲ ਰਿਹਾ ਹੈ। ਜਗਮੀਤ ਸਿੰਘ ਉਹਨਾਂ ਨੂੰ ਡਰਪੋਕ ਵੀ ਕਹਿੰਦੇ ਨੇ, ਜੋ ਮੂੰਹ ਤੇ ਗੱਲ ਕਰਨ ਤੋਂ ਡਰ ਗਏ।
ਜਿਉਂ ਹੀ ਜਗਮੀਤ ਸਿੰਘ ਸੰਸਦ ਵੱਲ ਮੁੜਦੇ ਨੇ ਤਾਂ ਇੱਕ ਵਿਖਾਵਾਕਾਰੀ ਸਵਾਲ ਕਰਦਾ ਹੈ ਕਿ ਕੀ ਇਸੇ ਗੁੱਸੇ ਕਰਕੇ ਤੁਸੀਂ ਰੂਸ ਨਾਲ ਜੰਗ ਦਾ ਰਾਹ ਚੁਣਿਆ? ਜਗਮੀਤ ਸਿੰਘ ਨੇ ਇਸ ਘਟਨਾ ਬਾਰੇ ਐਕਸ ਤੇ ਟਿੱਪਣੀ ਕਰਦਿਆਂ ਕਿਹਾ ਕਿ ਇਸ ਵੇਲੇ ਆਟਵਾ ਵਿੱਚ ਨਫ਼ਰਤ ਫੈਲਾਈ ਜਾ ਰਹੀ ਹੈ ਅਤੇ ਗੁੰਡਾਗਰਦ ਤਾਕਤਾਂ ਉਹਨਾਂ ਕੈਨੇਡੀਅਨਜ਼ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਨੇ ਜੋ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ। ਮੂਲ ਬਾਸ਼ਿੰਦਿਆਂ ਨਾਲ ਸੰਬੰਧਿਤ ਇੱਕ ਔਰਤ ਨੂੰ ਨਾਜ਼ੀ ਦੱਸਿਆ ਜਾਂਦਾ ਹੈ ਅਤੇ ਪੱਤਰਕਾਰਾਂ ਬਾਰੇ ਫਿਕਰੇ ਕਸੇ ਜਾ ਰਹੇ ਨੇ। ਸ਼ਾਇਦ ਪੀਏ ਪੋਇਲੀਐਵ ਅਜਿਹਾ ਮੁਲਕ ਹੀ ਚਾਹੁੰਦੇ ਨੇ। ਜਗਮੀਤ ਸਿੰਘ ਨੇ ਅੱਗੇ ਕਿਹਾ ਕਿ ਗਲੀਆਂ ਵਿੱਚੋਂ ਲੰਘਦਿਆਂ ਹਰ ਇੱਕ ਨੂੰ ਸੁਰੱਖਿਅਤ ਮਹਿਸੂਸ ਹੋਣਾ ਚਾਹੀਦਾ ਹੈ। ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਜਦੋਂ ਸਿੱਖ
ਪੰਜਾਬੀਓ, ਗੱਲ ਬੜੀ ਵੱਡੀ ਆ। ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਇੱਕ ਸਿੱਖਾਂ ਦਾ ਜਿਹੜਾ ਕਿ ਸਿਰ ਉੱਚਾ ਕੀਤਾ ਜਗਮੀਤ ਸਿੰਘ ਨੇ, ਉਹ ਬੜੀ ਮਤਲਬ ਗਰਵ ਵਾਲੀ ਗੱਲ ਆ, ਬੜੇ ਸ਼ੌਰ ਵਾਲੀ ਗੱਲ ਆ, ਗੌਰਵ ਵਾਲੀ ਗੱਲ ਆ, ਕਿਉਂਕਿ ਇੱਕ ਪੰਜਾਬੀ ਦਾ ਸਿੱਖ ਨੌਜਵਾਨ ਦਾ ਕੈਨੇਡਾ ਦੇ ਵਿੱਚ ਐਡਾ ਮਜ਼ਬੂਤ ਯਾਨੀ ਬਣ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਬਹਾਦਰੀ ਵਾਲੀ ਗੱਲ ਹੈ। ਤੁਹਾਡੇ ਸਾਹਮਣੇ ਉਹਨੂੰ ਭ੍ਰਸ਼ਟਾਚਾਰੀ ਭ੍ਰਸ਼ਟਾਚਾਰੀ ਕਹਿੰਦੇ ਕਹਿੰਦੇ ਦੋ ਗੋਰੇ ਉਹਦੇ ਮਗਰ ਗਏ, ਉਹਦਾ ਪਿੱਛਾ ਕੀਤਾ, ਤਾਂ ਉਹ ਸੰਸਦ ਭਵਨ ਦੇ ਕੋਲ ਸੀ, ਤਾਂ ਉਹਨਾਂ ਨੇ ਮੈਦਾਨ ਦੇ ਵਿੱਚ ਉਤਰ ਕੇ ਆਪਣੇ ਆਪ ਹੀ ਉਹਨਾਂ ਨੂੰ ਟੱਕਰ ਦੇ ਦਿੱਤੀ, ਜਿਹੜੇ ਕਿ ਨਾਲ ਖੜੇ ਗਨਮੈਨਾਂ ਨੇ ਵੀ ਉਪਰਾਲਾ ਨਹੀਂ ਕੀਤਾ। ਇਹ ਤੁਹਾਨੂੰ ਅੱਖਾਂ ਦੇ ਨਾਲ ਇਹਦੇ ਵਿੱਚ ਦੇਖਿਆ ਵੀ ਹੋਣਾ ਤੁਸੀਂ। ਤਾਂ ਦੇਖੋ, ਪੰਜਾਬ ਦੇ ਲਈ ਨਹੀਂ, ਮੈਂ ਕਹੂੰਗਾ ਪੂਰੇ ਦੇਸ਼ ਦੇ ਲਈ ਗਰਵ ਵਾਲੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਹਿੰਦੁਸਤਾਨ ਦੀ ਧਰਤੀ ਦਾ ਬੰਦਾ ਜਦੋਂ ਇੱਕ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਪੂਰੇ ਸਿੱਖਾਂ ਦਾ, ਪੂਰੇ ਸਮਾਜ ਦਾ ਸਿਰ ਉੱਚਾ ਕਰ ਦਿੰਦਾ ਆਪਣੇ ਦੇਸ਼ ਦੇ ਨਾਲ ਨਾਲ, ਤਾਂ ਬੜੀ ਗਰਵ ਵਾਲੀ ਗੱਲ ਕਵਾਂਗੇ ਵੀ ਇੱਕ ਇੱਕ ਭੈਣ ਭਰਾ ਨੂੰ ਇਹ ਮੈਸੇਜ ਜਾਣਾ ਚਾਹੀਦਾ, ਜਿਹੜਾ ਕਿ ਦੇਖੋ ਗੋਰੇ ਬਣਾ ਕਿਉਂ ਰਹੇ ਨੇ, ਟਾਰਗੇਟ ਕਰ ਕਿਉਂ ਰਹੇ ਨੇ ਆਪਣੇ ਸਿੱਖਾਂ ਨੌਜਵਾਨਾਂ ਨੂੰ? ਜ਼ਿਆਦਾ ਜਿਹੜੇ ਸਿੱਖ ਚਿਹਰੇ ਨੇ, ਇਹਨਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਕੈਨੇਡਾ ਦੇ ਵਿੱਚ। ਕਿਉਂ? ਕਿਉਂਕਿ ਤੁਸੀਂ ਜਾਣਦੇ ਹੋਵੋਗੇ, ਚਲੋ ਅੱਜ ਦੇ ਬੱਚੇ ਆ ਜਿਹੜੇ, ਅੱਜ ਦੀ ਪੀੜ੍ਹੀ ਹੈ, ਉਹ ਨਹੀਂ ਜਾਣਦੀ ਹੋਣੀ ਵੀ ਗੱਲ ਹੈ ਕੀ ਸੀ, ਪਰ ਆਪਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਪਤਾ ਹੈ, ਤਾਂ ਮੰਨ ਲਓ ਵੀ ਇਹ ਜਿਹੜਾ ਦੇਸ਼ ਆਜ਼ਾਦ ਕਰਵਾਇਆ ਸੀ ਤਾਂ ਉਹ ਸਾਡੇ ਸਿੱਖ ਨੌਜਵਾਨ ਸੀ। ਕੌਣ ਸੀ? ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਜਿੰਨੀਆਂ ਕਿ ਕੁਰਬਾਨੀਆਂ ਰਹੀ ਨੇ, ਚੰਦਰ ਸ਼ੇਖਰ ਆਜ਼ਾਦ, ਬਹੁਤ ਸਾਰੇ ਜਾਨੀ ਜਿਹੜੇ ਸਾਡੇ ਖਾਸ ਕਰਕੇ ਜਿਹੜੇ ਦੋ ਤਿੰਨ ਜਿਹੜੇ ਚਿਹਰੇ ਰਹੇ ਨੇ, ਉਹ ਸਿੱਖ ਸੀ। ਪਰ ਦੇਖੋ ਤੁਸੀਂ ਸਿੱਖਾਂ ਨੂੰ ਕਿਉਂ ਕੀਤਾ ਜਾ ਰਿਹਾ ਟਾਰਗੇਟ? ਕਿਉਂਕਿ ਗੋਰਿਆਂ ਨੂੰ ਕਿਸੇ ਟਾਈਮ ਸਾਡੇ ਹਿੰਦੁਸਤਾਨ ਦੇ ਵਿੱਚੋਂ ਖਦੇੜਿਆ ਸੀ ਸਾਡੇ ਪੰਜਾਬੀਆਂ ਨੇ, ਸਾਡੇ ਸਿੱਖਾਂ ਨੇ। ਤਾਂ ਹੁਣ ਕੈਨੇਡਾ ਦੇ ਵਿੱਚ ਜਗਮੀਤ ਸਿੰਘ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਦੇਖੋ ਕਿੱਡਾ ਵੱਡਾ ਨਾਮ ਹੈ। ਟਰੂਡੋ ਸਰਕਾਰ ਹੈ ਜਿਹੜੀ ਕੈਨੇਡਾ ਦੇ ਵਿੱਚ, ਉਹਨਾਂ ਦੇ ਪ੍ਰਧਾਨ ਪ੍ਰਧਾਨ ਮੰਤਰੀ ਨੂੰ ਵੀ ਚੈਲੰਜ ਕੀਤਾ। ਕਿਹਨੇ? ਜਗਮੀਤ ਸਿੰਘ ਨੇ, ਕਿਉਂਕਿ ਬਹੁਤ ਵੱਡਾ ਨਾਮ ਆ, ਜਿਹੜੇ ਕਿ ਇਹਦੇ ਐਡੇ ਐਡੇ ਵੱਡੇ ਲੀਡਰ ਨਾਲ ਸੀ, ਤਾਂ ਇਹਨਾਂ ਨੇ ਉਹਨਾਂ ਨੂੰ ਸਾਫ਼ ਮਨਾ ਕਰਤਾ ਸੀ ਵੀ ਅਸੀਂ ਤੁਹਾਡੇ ਸਮਰਥਨ ਦੇ ਵਿੱਚ ਨਹੀਂ ਰਵਾਂਗੇ।
ਤਾਂ ਉਹਨਾਂ ਨੂੰ ਵੀ ਪਤਾ ਵੀ ਜੇ ਇੰਨੇ ਐਮਐਲਏ, ਇੰਨੇ ਐਮਪੀ ਇਹਨਾਂ ਦੇ ਸਾਡੇ ਨਾਲ ਨਾ ਰਹੇ ਸਹਿਮਤ, ਤਾਂ ਫਿਰ ਸਾਡੀ ਸਰਕਾਰ ਨਹੀਂ ਬਣਦੀ। ਸੋ ਇਸ ਕਰਕੇ ਉਹਨਾਂ ਨੂੰ ਵੀ ਇਹਨਾਂ ਨੇ ਚੁਣੌਤੀ ਦਿੱਤੀ ਹੋਈ ਹੈ। ਐਡਾ ਵੱਡਾ ਨਾਮ ਸਾਡੇ ਸਿੱਖਾਂ ਦਾ ਕੈਨੇਡਾ ਦੇ ਵਿੱਚ ਹੈ। ਕੈਨੇਡਾ ਦੇ ਵਿੱਚ ਨਹੀਂ, ਮੈਂ ਕਹੂੰਗਾ ਕਿ ਬਹੁਤ ਸਾਰੇ ਇਹੋ ਜਿਹੇ ਮੁਲਕ ਨੇ ਜਿਨ੍ਹਾਂ ਦੇ ਵਿੱਚ ਸਾਡੇ ਸਿੱਖਾਂ ਨੌਜਵਾਨਾਂ ਦਾ ਡੰਕਾ ਅੱਜ ਵੀ ਮੌਜੂਦ ਆ। ਪਰ ਮੈਂ ਕਹਿਣਾ ਵੀ ਜਿਹੜੀ ਇਹ ਗੱਲ ਹੋਈ ਹੈ, ਦੇਖੋ ਗੋਰਿਆਂ ਨੇ ਪਿੱਛਾ ਕੀਤਾ ਜਗਮੀਤ ਸਿੰਘ ਦਾ, ਨਾਲ ਦੇ ਗਨਮੈਨਾਂ ਨੇ ਨਹੀਂ ਕੁਝ ਬੋਲਿਆ, ਤਾਂ ਉਹਨਾਂ ਨੇ ਆਪ ਹੀ ਮੈਦਾਨ ਦੇ ਵਿੱਚ ਉਤਰ ਕੇ ਸਾਹਮਣਾ ਕੀਤਾ ਤੇ ਉਹਨਾਂ ਨੂੰ ਧਮਕਾਇਆ, ਬਲਕਿ ਧਮਕਾਇਆ। ਦੇਖੋ ਪੰਜਾਬ ਦੇ ਲੋਕਾਂ ਦੇ ਲਈ ਕਿੱਡੀ ਵੱਡੀ ਗੱਲ ਤੇ ਪੰਜਾਬ ਦੇ ਸਿੱਖਾਂ ਦੇ ਲਈ ਕਿੱਡੀ ਵੱਡੀ ਗਰਵ ਵਾਲੀ ਗੱਲ ਆ। ਮੈਂ ਕਹੂੰਗਾ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਵੀਡੀਓ ਜ਼ਰੂਰ ਜਾਣੀ ਚਾਹੀਦੀ ਹੈ। ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ, ਜੇ ਕੋਈ ਭੈਣ ਭਰਾ ਦੇਖ ਰਿਹਾ ਇਸ ਵੀਡੀਓ ਨੂੰ, ਉਪਰਾਲਾ ਕਰਕੇ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਆਪਣੇ ਪੰਜਾਬ ਦੇ ਹਰ ਕੋਨੇ ਦੇ ਵਿੱਚ ਇਹ ਵੀਡੀਓ ਪਹੁੰਚੇ, ਕਿ ਆਪਣੇ ਲੋਕਾਂ ਦੇ ਵਿੱਚ ਵੀ ਜਜ਼ਬਾ ਕਾਇਮ ਰਹੇ ਕਿ ਸਾਡੇ ਜਿਹੜੇ ਸਿੱਖ ਨੌਜਵਾਨ ਹਲੇ ਵੀ ਕੈਨੇਡਾ ਦੇ ਵਿੱਚ ਬਹੁਤ ਵੱਡੀ ਢਾਹ ਲਾਈ ਹੋਈ ਹੈ ਜਿਹੜੀ ਇਹਨਾਂ ਦੀਆਂ ਸਰਕਾਰਾਂ ਨੂੰ, ਤੇ ਇਹਨਾਂ ਦੀਆਂ ਸਰਕਾਰਾਂ ਨੂੰ ਮੱਥਾ ਲਾਉਣ ਵਾਸਤੇ ਸਾਡੇ ਸਿੱਖ ਨੌਜਵਾਨ ਅੱਜ ਵੀ ਉੱਥੇ ਪ੍ਰਦਰਸ਼ਨ ਕਰ ਰਹੇ ਨੇ। ਤੇ ਰਹੀ ਸਾਡੇ ਪੰਜਾਬ ਦੀ ਗੱਲ, ਇੱਥੇ ਦੀ ਤਾਂ ਗੱਲ ਹੀ ਛੱਡ ਦਿਓ ਕਿ ਸਿੱਖਾਂ ਦਾ ਇਤਿਹਾਸ ਹੀ ਰਿਹਾ ਤਾਂ ਉਹ ਧਰਤੀ ਹੈ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਤੋਂ ਜਨਮ ਲੈ ਕੇ ਬਾਹਰ ਤੱਕ ਵੀ ਸਾਡੇ ਨੌਜਵਾਨਾਂ ਦਾ, ਸਿੱਖਾਂ ਦਾ ਪੂਰਾ ਡੰਕਾ ਅੱਜ ਦੁਨੀਆ ਦੇ ਵਿੱਚ। ਤਾਂ ਮੈਂ ਚਾਹੂੰਗਾ ਜਿੰਨੇ ਭੈਣ ਭਰਾ ਤੁਸੀਂ ਪੰਜਾਬ ਦੇ ਹੋ, ਬਾਹਰ ਦੇ ਹੋ, ਜਿੱਥੇ ਪੰਜਾਬੀ ਵਸਦੇ ਹੋ, ਤਾਂ ਮੈਂ ਚਾਹੂੰਗਾ ਵੀਡੀਓ ਕੱਲੇ ਕੱਲੇ ਗਰੁੱਪ ਦੇ ਵਿੱਚ ਆਪਣੀ ਤਰਫੋਂ ਪਾਉਣੀ ਹੈ ਤੁਸੀਂ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਹੈ ਇਹ। ਕਿਉਂ? ਕਿਉਂਕਿ ਸਾਡੇ ਸਿੱਖਾਂ ਦੇ ਉੱਤੇ ਜਦੋਂ ਕੋਈ ਗੱਲ ਹੋ ਜਾਂਦੀ ਹੈ ਤਾਂ ਮੈਂ ਕਹਿੰਦਾ ਵੀ ਹਰ, ਦੇਖੋ ਇੱਕ ਕਾਮਨ ਜਿਹਾ ਸਵਾਲ ਹੈ, ਅੱਜ ਕੱਲ ਮੀਡੀਆ ਦਾ ਯੁੱਗ ਹੈ, ਬੜਾ ਹੀ ਸੌਖਾ ਜਿਹਾ ਕੰਮ ਹੈ ਵੀ ਜਿਹੜਾ ਕਿ ਸ਼ੇਅਰ ਕਰ ਦੇਣਾ। ਪਰ ਮੈਂ ਇੱਕ ਗੱਲ ਹੋਰ ਕਹੂੰਗਾ, ਜਿਵੇਂ ਕਿ ਕੋਈ ਅੱਜ ਕੱਲ ਤੁਸੀਂ ਆਪ ਹੀ ਜਾਣਦੇ ਹੋ, ਵੈਸੇ ਮੈਨੂੰ ਕਹਿਣ ਦੀ ਲੋੜ ਤਾਂ ਨਹੀਂ ਸੀ ਪਰ ਮੈਨੂੰ ਕਹਿਣਾ ਚਾਹੀਦਾ, ਕਿਉਂਕਿ ਦੇਖੋ ਕੋਈ ਕੁੜੀਆਂ ਜਿਹੜੀਆਂ ਕਿ ਨਾਚ ਗਾਣੇ ਦੀ ਕੋਈ ਵੀਡੀਓ ਹੁੰਦੀ ਆ, ਉਹਨੂੰ ਆਪਾਂ ਸ਼ੇਅਰ ਕਰ ਦਿੰਨੇ ਆ ਇੱਕ ਦੂਜੇ ਦੇ ਤੱਕ, ਜਿਹੜੀ ਕਿ ਅੱਜ ਦੀ ਮੈਂ ਕਹੂੰਗਾ ਵੀ ਜਿਹੜੀ ਅੱਜ ਦੀ ਜਨਰੇਸ਼ਨ ਹੈ। ਪਰ ਜਿਹੜੇ ਹਾਲੇ ਵੀ ਸਾਡੇ ਸਿੱਖ ਸਿਆਣੇ ਨੇ, ਵਿੱਚ ਸਿੱਖ ਨੌਜਵਾਨ ਵੀ ਸਿਆਣੇ ਨੇ, ਛੋਟੀ ਉਮਰ ਦੇ ਵੀ ਸਿਆਣੇ ਨੇ, ਉਹਨਾਂ ਨੂੰ ਮੈਂ ਜ਼ਰੂਰ ਕਹੂੰਗਾ, ਚਲੋ ਸਿਆਣਿਆਂ ਨੇ ਤਾਂ ਕਰਨੀ ਹੈ, ਪਰ ਛੋਟੀ ਉਮਰ ਵਾਲਿਆਂ ਨੂੰ ਵੀ ਕਹੂੰਗਾ ਵੀ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਆਪਣੇ ਹਰ ਇੱਕ ਪੰਜਾਬੀ, ਹਰ ਇੱਕ ਸਿੱਖ ਨੌਜਵਾਨ ਕੋਲ ਪਹੁੰਚਾਉਣੀ ਹੈ, ਤਾਂ ਕਿ ਆਪਣੇ ਗੌਰਵ ਦਾ ਜਿਹੜਾ ਕਿ ਐਡਾ ਵੱਡਾ ਨਾਮ ਉੱਚਾ ਕੀਤਾ ਜਗਮੀਤ ਸਿੰਘ ਨੇ ਆਪਣੇ ਪੰਜਾਬ ਦੇ ਲੋਕਾਂ ਦਾ, ਹਿੰਦੁਸਤਾਨ ਦਾ, ਬਲਕਿ ਸਿੱਖਾਂ ਦਾ ਨਹੀਂ, ਮੈਂ ਕਹੂੰਗਾ ਹਿੰਦੁਸਤਾਨ ਦਾ ਹੀ ਕੀਤਾ। ਹਰ ਹਿੰਦੁਸਤਾਨੀ ਨੂੰ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ ਇੱਕ ਦੂਜੇ ਕੋਲ, ਤਾਂ ਕਿ ਪਤਾ ਲੱਗੇ ਸਾਡੀ ਧਰਤੀ ਤੋਂ ਜਾ ਕੇ ਕਿੱਡਾ ਵੱਡਾ ਨਾਮ ਰੋਸ਼ਨ ਕੀਤਾ ਜਗਮੀਤ ਸਿੰਘ ਨੇ। ਉਹਨਾਂ ਨੂੰ ਸਲੂਟ ਹੈ ਮੇਰਾ, ਦਿਲੋਂ ਸਲੂਟ ਹੈ, ਕਿਉਂਕਿ ਸਾਨੂੰ ਜਦੋਂ ਇਹੋ ਜਿਹੀ ਖਬਰ ਮਿਲਦੀ ਹੈ ਤਾਂ ਮੈਂ ਕਹਿੰਦਾ ਸਾਡਾ ਵੀ ਸੀਨਾ ਚੌੜਾ ਹੋ ਜਾਂਦਾ। ਸਾਡੇ ਪੰਜਾਬ ਦੇ ਲਈ, ਸਾਡੇ ਸਿੱਖਾਂ ਦੇ ਲਈ ਬਹੁਤ ਵੱਡੀ ਖਬਰ ਹੈ। ਮੈਂ ਕਹੂੰਗਾ ਵੀ ਇਹਨੂੰ ਹਰ ਨੌਜਵਾਨ ਤੱਕ ਪਹੁੰਚਾਉਣਾ ਚਾਹੀਦਾ। ਠੀਕ ਆ ਪੰਜਾਬੀਓ, ਮਿਲਦਾ ਅਗਲੇ ਟੌਪਿਕ ਦੇ ਵਿੱਚ। ਜਿਹੜਾ ਭੈਣ ਭਰਾ ਨਵਾਂ ਉਹ ਚੈਨਲ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ। ਧੰਨਵਾਦ ਜੀ।